ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel master ਜੀ ਵਲੌਗ ਦੇ ਉੱਤੇ। ਸੋ ਅਸੀਂ ਚੱਲੇ ਹਾਂ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ। ਇਹ ਸਾਡਾ ਪਹਿਲਾ ਵਲੌਗ ਹੈ। ਅਸੀਂ ਫਿਲਹਾਲ ਆਪਣਾ ਰੋਪੜ ਤੋਂ ਚੱਲੇ ਹਾਂ, ਗੱਡੀ ਦੇ ਵਿੱਚ ਸਫ਼ਰ ਕਰ ਰਹੇ ਹਾਂ। ਅਸੀਂ ਵੀ ਮੋਹਾਲੀ ਪਹੁੰਚ ਚੁੱਕੇ ਹਾਂ। ਤੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਸਫ਼ਰ ਕਿੱਦਾਂ ਦਾ ਰਹਿਣ ਵਾਲਾ ਹੈ ਤੇ ਕਿੱਥੇ ਕਿੱਥੇ ਆਪਾਂ ਸਟੇ ਕਰਾਂਗੇ ਤੇ ਬਾਕੀ ਸਾਰਾ ਕੁਝ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਂਦੇ ਹਾਂ। Thank you. ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਹਾਂ। ਸੋ ਆਪਾਂ ਰੋਪੜ ਤੋਂ ਚੱਲੇ ਸੀਗੇ, ਸ਼ਾਮੀ 5 ਕੁ ਵਜੇ ਦੇ ਕਰੀਬ ਆਪਾਂ ਚੱਲੇ ਸੀਗੇ ਸਾਰੇ, ਤੇ ਆਪਾਂ 150 ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕੇ ਹਾਂ ਤੇ ਆਪਾਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਤੇ ਆਪਾਂ ਗੱਡੀ ਹੈ ਜਿਹੜੀ ਉਹ ਪਾਰਕਿੰਗ ਦੇ ਵਿੱਚ ਲਾਤੀ ਆ ਤੇ ਗੱਡੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਗੱਡੀ ਪਾਰਕਿੰਗ 'ਚ ਲਾਤੀ ਆ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਉੱਥੇ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਫਿਰ ਉਸ ਤੋਂ ਬਾਅਦ ਇੱਥੋਂ ਆਪਾਂ ਫਿਰ ਰਿਸ਼ੀਕੇਸ਼ ਦੇ ਲਈ ਜਿਹੜਾ ਉਹ ਰਵਾਨਾ ਹੋਵਾਂਗੇ। ਸੋ ਬਲੌਗ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਅੱਗੇ ਦਾ ਸਫ਼ਰ ਦਿਖਾਉਂਦੇ ਰਵਾਂਗੇ। Thank you. ਹਾਂ ਜੀ ਦੋਸਤੋ, ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ, ਰੂਪਨਗਰ ਤੋਂ ਲੈ ਕੇ ਸ਼੍ਰੀ ਹੇਮਕੁੰਟ ਸਾਹਿਬ। ਤੇ ਹੁਣ ਆਪਾਂ 230 ਕਿਲੋਮੀਟਰ ਦੇ ਕਰੀਬ ਸਫ਼ਰ ਤੈਅ ਕਰਕੇ ਜਿਹੜਾ ਰਿਸ਼ੀਕੇਸ਼ ਪਹੁੰਚ ਚੁੱਕੇ ਹਾਂ। ਤੇ ਇੱਥੇ ਸ਼੍ਰੀ ਹੇਮਕੁੰਟ ਸਾਹਿਬ ਦਾ ਗੁਰਦੁਆਰਾ ਜਿਹੜਾ ਫਿਲਹਾਲ ਆਪਾਂ ਉੱਥੇ ਪਹੁੰਚੇ ਹਾਂ ਤੇ ਟਾਈਮ ਹੈ ਜੋ ਉਹ 1 ਕੁ ਵਜੇ ਦੇ ਕਰੀਬ ਹੋ ਚੁੱਕਿਆ ਹੈ। ਤੇ ਹੁਣ ਇੱਥੇ ਆਪਾਂ ਗੁਰਦੁਆਰਾ ਸਾਹਿਬ ਦੇ ਲੰਗਰ, ਥੋੜ੍ਹਾ ਬਹੁਤ ਲੰਗਰ ਪ੍ਰਸ਼ਾਦਾ ਛਕਾਂਗੇ, ਚਾਹ ਪਾਣੀ ਪੀਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ, ਥੋੜ੍ਹੀ ਦੇਰ ਰੈਸਟ ਕਰਾਂਗੇ, ਘੰਟਾ 2 ਘੰਟਾ। ਫਿਰ ਉਸ ਤੋਂ ਬਾਅਦ ਆਪਾਂ ਸਵੇਰੇ ਜੋ ਹੈ ਇੱਥੋਂ ਗੋਬਿੰਦ ਘਾਟ ਦੇ ਲਈ ਜਿਹੜੀ ਉਹ ਰਵਾਨਾ ਹੋਵਾਂਗੇ। ਸੋ ਦੇਖਦੇ ਹਾਂ ਹੁਣ ਬਾਕੀ ਗੱਡੀ ਹੈ ਜਿਹੜੀ ਉਹ ਆਪਣੀ ਗੁਰਦੁਆਰਾ ਸਾਹਿਬ ਦੇ ਅੰਦਰ ਆ ਚੁੱਕੀ ਹੈ। ਉਹ ਡਰਾਈਵਰ ਵੀਰ ਹੈ ਜਿਹੜਾ ਉਹ ਪਾਰਕਿੰਗ 'ਚ ਲਾ ਦੇਣਗੇ। ਸੋ ਗੱਡੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਬਾਕੀ ਹੁਣ ਚਾਹ ਪਾਣੀ ਪੀਵਾਂਗੇ ਆਪਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਦਾਂ ਦਾ ਸਿਸਟਮ ਹੈ। Thank you.
ਪਾਣੀ ਦਾ ਸ਼ੋਰ ਬੜਾ।
ਹਾਂਜੀ ਦੋਸਤੋ, ਸੋ ਆਪਾਂ ਰਿਸ਼ੀਕੇਸ਼ ਰੁਕੇ ਸੀਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਤੇ ਆਹ ਜਗ੍ਹਾ ਚੈੱਕ ਕਰੋ ਵੀਰੇ। ਇਸ ਟਾਈਮ ਅਸੀਂ ਵੀਰੇ ਗੰਗਾ ਨਦੀ ਦੇ ਕਿਨਾਰੇ ਰਾਮ ਝੂਲੇ ਦੇ ਕੋਲ ਬੈਠੇ ਹਾਂ ਤੇ ਆਪਣੇ ਨਾਲ ਬਾਈ ਹੁਣੀ ਨੇ। ਸੋ ਕਿਵੇਂ ਲੱਗ ਰਿਹਾ ਵੀਰੇ ਤੁਹਾਨੂੰ?
ਬਹੁਤ ਵਧੀਆ ਬਾਈ, ਵਧੀਆ ਲੱਗ ਰਿਹਾ।
ਠੰਡੀ ਠੰਡੀ ਹਵਾ ਚੱਲ ਰਹੀ ਹੈ ਨਾ ਯਾਰ, ਹੈ ਨਾ? ਸੋ ਅਸੀਂ ਗੰਗਾ ਨਦੀ ਦੇ ਕਿਨਾਰੇ ਬੈਠੇ ਹਾਂ ਵੀਰੇ ਤੇ ਬਹੁਤ ਸੋਹਣਾ ਵਿਊ ਆ। ਹਵਾ ਇੱਥੇ ਮੈਂ ਘੱਟੋ ਘੱਟ ਵੀ 5 ਤੋਂ 7 ਡਿਗਰੀ ਦਾ ਘੱਟੋ ਘੱਟ ਟੈਂਪਰੇਚਰ ਦਾ ਫਰਕ ਹੋਊਗਾ ਆਮ ਨਾਲੋਂ ਵੀਰੇ। ਤੇ ਜੇਕਰ ਤੁਸੀਂ ਵੀ ਇੱਥੇ ਸਟੇ ਕਰਦੇ ਹੋ ਰਾਤ ਨੂੰ ਰਸਤੇ ਦੇ ਵਿੱਚ ਰਿਸ਼ੀਕੇਸ਼, ਤਾਂ ਤੁਸੀਂ ਵੀ ਇੱਥੇ ਆ ਕੇ ਇਸ ਜਗ੍ਹਾ ਦਾ ਆਨੰਦ ਮਾਣ ਸਕਦੇ ਹੋ। ਸੋ ਮੈਂ ਤੁਹਾਨੂੰ ਦਿਖਾਉਣਾ ਵਿਊ ਕਿੱਦਾਂ ਦਾ ਹੈ। ਬਹੁਤ ਸੋਹਣਾ ਵਿਊ ਹੈ ਵੀਰੇ। ਸੋ ਤੁਸੀਂ ਵੀ ਜੇਕਰ ਇੱਥੇ ਰਾਤ ਰੁਕਦੇ ਹੋ ਤਾਂ ਇੱਥੇ ਜ਼ਰੂਰ ਆ ਕੇ ਜਾਇਓ। Thank you. ਹਾਂਜੀ ਦੋਸਤੋ, ਅੱਜ ਹੈ ਆਪਣੀ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਦੂਸਰਾ ਦਿਨ। ਸੋ ਅੱਜ ਆਪਾਂ ਸਵੇਰੇ 4:30 ਦੇ ਕਰੀਬ ਹੈ ਜਿਹੜਾ ਉਹ ਰਿਸ਼ੀਕੇਸ਼ ਤੋਂ ਚੱਲੇ ਸੀਗੇ। ਰਸਤੇ ਦੇ ਵਿੱਚ ਸ਼੍ਰੀ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਆਇਆ ਸੀਗਾ, ਉੱਥੇ ਆਪਾਂ ਰੁਕੇ ਸੀਗੇ। ਉੱਥੇ ਚਾਹ ਪਾਣੀ ਪੀਤਾ ਤੇ ਆਪਾਂ ਨਹਾਏ ਧੋਏ ਤੇ ਉੱਥੇ ਫਰੈਸ਼ ਹੋਏ। ਤੇ ਉੱਥੋਂ ਹੁਣ ਆਪਾਂ ਇਸ ਟਾਈਮ ਆਪਾਂ ਰਿਸ਼ੀਕੇਸ਼ ਤੋਂ ਸ਼੍ਰੀ ਗੋਬਿੰਦ ਘਾਟ ਸਾਹਿਬ ਵੱਲ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਜੋਸ਼ੀ ਮਠ ਗੁਰਦੁਆਰਾ ਸਾਹਿਬ ਪੈਂਦਾ ਹੈ, ਉੱਥੇ ਆਪਾਂ ਰੁਕਾਂਗੇ। ਤੇ ਰਸਤੇ ਦੇ ਵਿੱਚ ਹਜੇ ਆਪਾਂ ਖੜ੍ਹੇ ਹਾਂ ਤੇ ਕਿਉਂਕਿ ਬਹੁਤ ਟਾਈਮ ਤੋਂ ਜਿਹੜਾ ਉਹ ਸਫ਼ਰ ਕਰ ਰਹੇ ਸੀਗੇ ਤੇ ਹੁਣ ਥੱਕ ਗਏ ਸੀ। ਤੇ ਹੁਣ ਇਹ ਆਪਣੇ ਨਾਲ ਦੇ ਜਿਹੜੇ ਆਪਾਂ ਗੱਡੀ ਦੇ ਵਿੱਚ ਆਏ ਹਾਂ, ਉਹ ਸਾਰੇ ਖੜ੍ਹੇ ਨੇ। ਤੁਹਾਨੂੰ ਗੱਡੀ ਚੈੱਕ ਕਰਾ ਦਿੰਦੇ ਹਾਂ। ਤੇ ਇਸ ਟਾਈਮ ਆਪਾਂ ਜੋ ਸਮੁੰਦਰੀ ਤਲ ਤੋਂ ਜਿਹੜੀ ਉਚਾਈ ਹੈ, ਉਹ ਘੱਟੋ ਘੱਟ 1700 ਮੀਟਰ ਹੈ। 1700 ਮੀਟਰ ਦੇ ਕਰੀਬ ਆਪਾਂ ਜਿਹੜੀ ਇਸ ਟਾਈਮ ਆਪਾਂ ਹਾਈਟ ਤੇ ਪਹੁੰਚ ਚੁੱਕੇ ਹਾਂ ਤੇ ਹਜੇ ਆਪਾਂ ਨੇ ਕਾਫੀ ਉੱਤੇ ਉੱਤੇ ਜਾਣਾ ਹੈ। ਤੇ ਇਹ ਜਿਹੜੇ ਪਹਾੜ ਨੇ, ਆਪਾਂ ਸਾਰੇ ਕਵਰ ਕਰਨੇ ਆ। ਤੇ ਆਪਾਂ ਅੱਗੇ ਹੁਣ ਥੋੜੀ ਦੇਰ ਤੱਕ ਆਪਾਂ ਚੱਲਾਂਗੇ ਤੇ ਸਾਡੇ ਨਾਲ ਵਲੌਗ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਫਿਰ ਅੱਗੇ ਦਾ ਸਫ਼ਰ ਕਿਹੜਾ।
ਬਦਰੀਨਾਥ ਨਹੀਂ, ਕੇਦਾਰਨਾਥ ਵਾਲਾ ਹੋਣਾ ਉਹ।
ਜੋ ਵੀ ਹੈ।
ਹੇਮਕੁੰਟ ਸਾਹਿਬ ਜਾਣਾ।
ਉਹ ਰੱਖੀ ਕੈਮਰੇ ਹੋਣੇ ਉਰੇ।
ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਹਾਂ। ਆਪਾਂ ਰੂਪਨਗਰ ਤੋਂ ਚੱਲੇ ਸੀ ਤੇ ਅੱਜ ਇਹ ਆਪਣੇ ਵਲੌਗ ਦਾ ਇਹ ਦੂਜਾ ਦਿਨ ਹੈ। ਸੋ ਅੱਜ ਆਪਾਂ ਹੁਣ ਸਵੇਰ ਦੇ 5 ਕੁ ਵਜੇ ਨੇ ਤੇ ਆਪਾਂ ਇੱਥੋਂ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ ਆਪਾਂ ਹੁਣ ਸਵੇਰੇ ਚੱਲ ਚੁੱਕੇ ਹਾਂ ਤੇ ਸਵੇਰੇ ਨਹਾ ਧੋ ਕੇ ਆਪਣਾ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਜਿਹੜਾ ਉਹ ਗੋਬਿੰਦ ਧਾਮ ਦਾ ਜਿਹੜਾ ਉਹ ਸ਼੍ਰੀ ਗੋਬਿੰਦ ਧਾਮ ਦਾ ਜਿਹੜਾ ਉਹ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਥੋਂ ਹੁਣ ਆਪਾਂ, ਮੈਂ ਤੁਹਾਨੂੰ ਦਿਖਾ ਦਿੰਦਾ, ਹੁਣ ਆਪਾਂ ਉੱਥੇ ਉਹ ਪੁਲ ਪਹਿਲਾਂ ਪਾਰ ਕਰਾਂਗੇ ਤੇ ਇੱਥੋਂ ਪੁਲਨਾ ਪਿੰਡ ਤੋਂ ਜਿਹੜੀ ਹੈ ਉਹ ਅਸਲੀ ਚੜ੍ਹਾਈ ਹੈ ਜਿਹੜੀ ਉਹ ਸ਼ੁਰੂ ਹੁੰਦੀ ਹੈ। ਪੁਲਨਾ ਪਿੰਡ ਤੱਕ ਆਪਾਂ ਉੱਥੇ ਟਾਟੋ ਸੂਮਾ ਜਿਹੀਆਂ ਖੜੀਆਂ ਹੁੰਦੀਆਂ ਨੇ, ਉਹ ਤੁਸੀਂ ਕਰ ਸਕਦੇ ਹੋ ਪੁਲਨਾ ਪਿੰਡ ਤੱਕ ਜਾਣ ਲਈ। ਪੁਲਨਾ ਪਿੰਡ ਇੱਥੋਂ 2-3 ਕਿਲੋਮੀਟਰ ਦੇ ਕਰੀਬ ਹੋਊਗਾ ਤੇ ਪੁਲਨਾ ਪਿੰਡ 50 ਕੁ ਰੁਪਏ ਦੇ ਕਰੀਬ ਜਿਹੜਾ ਇੱਕ ਇੱਕ ਸਵਾਰੀ ਦਾ ਲੈਂਦੇ ਨੇ ਤੇ ਉੱਥੋਂ ਆਪਾਂ ਫਿਰ ਅੱਗੇ ਜਿਹੜਾ ਉਹ ਪੈਦਲ ਯਾਤਰਾ ਕਰਾਂਗੇ। ਫਿਲਹਾਲ ਆਪਾਂ ਪੁਲਨਾ ਪਿੰਡ ਜਾ ਰਹੇ ਹਾਂ ਸੂਮੋ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਦਾ ਸਫ਼ਰ ਰਹੂਗਾ ਤੇ ਕਰਦੇ ਹਾਂ ਚੈੱਕ ਜੀ। ਸੋ ਬਲੌਗ ਦੇ ਵਿੱਚ ਬਣੇ ਰਹੋ। ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।
ਆ ਫੜੀ ਉਹ ਵਿੱਚ ਨੂੰ ਫਸਾਈ ਛੱਡੋ।
ਲੋ ਜੀ, ਆਪਾਂ ਟਾਟਾ ਸੂਮੋ 'ਚ ਬੈਠ ਚੁੱਕੇ ਹਾਂ। ਇੱਥੋਂ ਆਪਾਂ ਜਾਣਾ ਹੈ ਪੁਲਨਾ ਪਿੰਡ। ਪੁਲਨਾ ਪਿੰਡ ਇੱਥੋਂ ਕਿੰਨਾ ਬਾਈ? 3-4 ਕਿਲੋਮੀਟਰ ਬਾਈ। ਇੱਥੋਂ ਬਾਈ 4 ਕਿਲੋਮੀਟਰ ਹੀ ਉਹ ਹੈ ਤੇ 50 ਰੁਪਏ ਸਵਾਰੀ ਲੈਂਦੇ ਨੇ ਬਾਈ ਹੁਣੀ ਤੇ ਘੱਟੋ ਘੱਟ 10 ਬੰਦੇ ਹੋਣੇ ਚਾਹੀਦੇ ਨੇ, 10 ਤੋਂ ਇਹ ਘੱਟ ਲੈ ਕੇ ਨਹੀਂ ਜਾਂਦੇ ਤੇ ਫਿਰ ਖੜਾ ਰੱਖਦੇ ਨੇ। ਤਾਂ ਇਸ ਕਰਕੇ ਪਹਿਲਾਂ ਹੀ ਆਪਣੀ ਨੀਚੇ ਤੋਂ ਜੇਕਰ ਕੋਈ ਹੋਰ ਬੰਦੇ, ਮਤਲਬ ਪੂਰੇ 10 ਕੋਈ ਹੋਰ ਹੋਣਗੇ, ਕੋਈ ਜੇਕਰ ਤੁਸੀਂ ਪੰਜ ਜਣੇ ਹੋ ਤਾਂ ਪੰਜ ਕੋਈ ਹੋਰ ਹੋਣਗੇ, ਤਾਂ ਉਹਨਾਂ ਨਾਲ ਪਹਿਲਾਂ ਹੀ ਗੱਲਬਾਤ ਕਰਕੇ ਤੇ ਫਿਰ ਆਪਣਾ ਤੁਸੀਂ ਇੱਥੋਂ ਜਾ ਸਕਦੇ ਹੋ। ਸੋ 50-50 ਰੁਪਏ ਸਵਾਰੀ ਹੈ ਤੇ ਹੁਣ ਆਪਾਂ ਇੱਥੇ ਬੈਠ ਚੁੱਕੇ ਹਾਂ ਤੇ ਹੁਣ ਪੁਲਨਾ ਪਿੰਡ ਜਾ ਕੇ ਉੱਥੇ ਤੋਂ ਅੱਗੇ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਕਰਦੇ ਹਾਂ। ਸੋ ਬਣੇ ਰਹੋ ਬਲੌਗ ਦੇ ਵਿੱਚ। ਸੋ ਅੱਗੇ ਦਾ ਸਫ਼ਰ ਤੁਹਾਨੂੰ ਦਿਖਾਉਂਦੇ ਹਾਂ। Thank you.
ਦੋਸਤੋ, ਸੋ ਆਪਾਂ ਤੁਹਾਨੂੰ ਪਤਾ ਹੈ ਜਿੱਦਾਂ ਕਿ ਗੋਬਿੰਦ ਘਾਟ ਤੋਂ ਸ਼੍ਰੀ ਗੋਬਿੰਦ ਧਾਮ ਦੀ ਯਾਤਰਾ ਕਰ ਰਹੇ ਹਾਂ। ਸੋ ਫਿਲਹਾਲ ਆਪਾਂ ਅੱਧੇ ਰਸਤੇ ਦਾ ਪਹੁੰਚ ਗਏ। ਇਹ ਰਸਤਾ ਹਜੇ ਆਪਾਂ ਨੇ ਜਿਹੜਾ ਉਹ ਤੈਅ ਕਰਨਾ ਆ। ਸੋ ਰਸਤੇ ਦੇ ਵਿੱਚ ਵੀਰੇ ਇੱਦਾਂ ਦਾ ਝਰਨਾ ਆਇਆ ਹੈ, ਤੁਸੀਂ ਦੇਖ ਸਕਦੇ ਹੋ ਵੀ। ਤੇ ਹੁਣ ਆਪਾਂ ਉਹ ਸਾਹਮਣੇ ਪੁਲ ਹੈ ਜਿਹੜਾ ਵੀਰੇ, ਉਹ ਸਾਹਮਣੇ ਪੁਲ ਹੈ, ਉਹ ਪਾਰ ਕਰਕੇ ਜਾਵਾਂਗੇ ਦੂਜੇ ਪਾਸੇ। ਤੇ ਫਿਰ ਉੱਥੋਂ ਅੱਗੇ 2-3 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਗੋਬਿੰਦ ਧਾਮ ਸਾਹਿਬ ਦਾ, ਉਹ ਉੱਥੋਂ ਹੋਰ ਹੈ। ਸੋ ਤੁਹਾਨੂੰ ਦਿਖਾਵਾਂਗੇ ਰਸਤੇ ਦੇ ਵਿੱਚ ਕਿ ਕਿੱਦਾਂ ਦਾ ਰਸਤਾ ਆ, ਕਿੱਦਾਂ ਦਾ ਮੌਸਮ ਰਹਿਣ ਵਾਲਾ ਆ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਬਾਕੀ ਥੱਕ ਚੁੱਕੇ ਹਾਂ ਕਾਫੀ, ਤੇ 3-4 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ, ਜਿਹੜੀ ਚੜ੍ਹਾਈ ਹੈ ਉਹ ਅਸੀਂ ਤੈਅ ਕਰਕੇ ਆ ਚੁੱਕੇ ਹਾਂ। ਸੋ ਹੁਣ ਰਸਤੇ ਦੇ ਵਿੱਚ ਹਜੇ ਜਾ ਰਹੇ ਹਾਂ ਵੀਰੇ, ਦੇਖਦੇ ਹਾਂ ਅੱਗੇ ਕੀ ਹੁੰਦਾ। ਆਪਣੇ ਨਾਲ ਦੇ ਜਿਹੜੇ ਸੀਗੇ ਦੋ ਤਿੰਨ ਮੁੰਡੇ, ਉਹ ਅੱਗੇ ਲੰਘ ਚੁੱਕੇ ਨੇ ਤੇ ਜਿਹੜੇ ਦੋ ਮੁੰਡੇ ਨੇ ਮੇਰੇ ਨਾਲ ਹੀ ਨੇ, ਉਹ ਪਿੱਛੇ ਪਿੱਛੇ ਆ ਰਹੇ ਨੇ ਉਹ। ਤੇ ਬਾਕੀ ਇੱਥੇ ਫੋਟੋ ਵਗੈਰਾ ਵੀ ਖਿੱਚ ਰਹੇ ਨੇ ਲੋਕ ਕਾਫੀ ਜ਼ਿਆਦਾ। ਹੌਲੀ ਹੌਲੀ ਮਤਲਬ ਜਿਹੜਾ ਉਹ ਸਫ਼ਰ ਦਾ ਆਨੰਦ ਤੁਸੀਂ ਲੈਂਦੇ ਹੋਏ ਉੱਪਰ ਗੋਬਿੰਦ ਧਾਮ ਜਿਹੜਾ ਉਹ ਪਹੁੰਚ ਸਕਦੇ ਹੋ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਦੋਸਤੋ, ਸੋ ਜਿਵੇਂ ਤੁਹਾਨੂੰ ਪਤਾ ਹੈ ਆਪਾਂ ਯਾਤਰਾ ਕਰ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ। ਸੋ ਆਪਾਂ ਪੁਲਨਾ ਪਿੰਡ ਤੋਂ ਜਿਹੜੀ ਹੈ ਗੋਬਿੰਦ ਧਾਮ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀ। ਸੋ ਹੁਣ ਆਪਾਂ ਜਿਹੜੀ ਹੈ ਉਹ ਜਾ ਰਹੇ ਹਾਂ ਉੱਤੇ ਨੂੰ। ਸੋ ਦੇਖ ਸਕਦੇ ਹੋ ਤੁਸੀਂ ਇੱਦਾਂ ਦਾ ਰਸਤਾ ਆ ਤੇ ਆਪਣੇ ਨਾਲ ਮਿੱਤਰ ਬਾਈ ਦੋਏ।
ਫੇਰ ਉੱਚੀ ਬੋਲ ਯਾਰ।
ਤੇ ਜੇਕਰ ਇੱਥੇ ਖੱਚਰਾਂ ਵਗੈਰਾ ਵੀ ਖੜ੍ਹੀਆਂ ਹੁੰਦੀਆਂ ਨੇ ਬਾਈ, ਜੇ ਤੁਸੀਂ ਖੱਚਰਾਂ ਵਗੈਰਾ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਰੇਟ ਬਾਈ ਅਸੀਂ ਯਾਰ ਇਹਨਾਂ ਤੋਂ ਪੁੱਛਿਆ ਨੀਗਾ, ਤਾਂ ਤੁਸੀਂ ਜੇਕਰ ਜਾਣਾ ਆ ਤਾਂ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ। ਸੋ ਪਾਣੀ ਵਗੈਰਾ ਆਪਣਾ ਨਾਲ ਲੈ ਕੇ ਜਾਣਾ ਵੀਰੇ, ਪਾਣੀ ਹੋ ਗਿਆ ਤੇ ਸੈਂਟਰ ਫਰੈਸ਼, ਇਹ ਸਭ ਇੱਦਾਂ ਦੀਆਂ ਚੀਜ਼ਾਂ ਆਪਣੀਆਂ ਨਾਲ ਰੱਖਣੀਆਂ।
ਸੋ ਬਾਕੀ ਜਿਹੜਾ ਪੁੱਲਣਾ ਪਿੰਡ ਤੋਂ ਜਿਹੜਾ ਗੋਬਿੰਦ ਧਾਮ ਦਾ ਜਿਹੜਾ ਸਫ਼ਰ ਆ, ਉਹ ਘੱਟੋ ਘੱਟ ਵੀ 10 ਕੁ ਕਿਲੋਮੀਟਰ ਦਾ ਸਫ਼ਰ ਆ। ਸੋ ਬਾਕੀ ਇੱਥੇ ਜੇਕਰ ਤੁਸੀਂ ਰਸਤੇ ਦੇ ਵਿੱਚ ਰੈਸਟ ਕਰਨੀ ਹੈ ਕਿਤੇ, ਤਾਂ ਬਹਿਣ ਦੇ ਲਈ ਵੀ ਬਣੇ ਹੋਏ ਨੇ। ਤੇ ਬਾਕੀ
ਪਰ ਅਸੀਂ ਹਲੇ ਤੱਕ ਬੈਠੇ ਨਹੀਂ ਹੈਗੇ।
ਹਾਂ, ਅਸੀਂ ਹਜੇ ਤੱਕ ਨਹੀਂ ਬੈਠੇ ਵੀਰੇ। ਮਤਲਬ ਜਿਹੜਾ ਚੜ੍ਹਨ ਦਾ ਜਿਹੜਾ ਸੌਖਾ ਤਰੀਕਾ ਆ, ਉਹ ਤੁਹਾਨੂੰ ਅਸੀਂ ਦੱਸ ਦਿੰਦੇ ਆ।
ਆ ਬਹਿ ਗਿਆ।
ਵੱਡੇ ਵੱਡੇ ਸਟੈਪ ਨਹੀਂ ਕੱਢਣੇ ਵੀਰੇ, ਛੋਟੇ ਛੋਟੇ ਸਟੈਪਾਂ ਨਾਲ ਚੱਲਦੇ ਜਾਣਾ ਹੈ। ਜੇਕਰ ਤੁਸੀਂ ਵੱਡੇ ਸਟੈਪਾਂ ਨਾਲ ਜਾਓਗੇ ਤਾਂ ਛੇਤੀ ਥੱਕ ਜਾਓਗੇ। ਤਾਂ ਇਸ ਕਰਕੇ ਆਪਣਾ ਛੋਟੇ ਛੋਟੇ ਸਟੈਪ ਨਾਲ ਤੁਰਦੇ ਜਾਣਾ ਹੈ, ਤਾਂ ਜੋ ਜਿਹੜੀ ਇਹ ਥਕਾਵਟ ਉਹ ਘੱਟ ਹੋਵੇ। ਸੋ ਦੇਖਦੇ ਹਾਂ, 1-2 ਵਜੇ ਤੱਕ ਕਹਿੰਦੇ ਨੇ ਵੀ ਜਿਹੜਾ ਹੈ ਉਹ ਗੋਬਿੰਦ ਧਾਮ ਸਾਹਿਬ ਜਿਹੜਾ ਉਹ ਪਹੁੰਚ ਜਾਵਾਂਗੇ ਆਪਾਂ। ਸੋ ਫਿਲਹਾਲ ਤਾਂ ਹਜੇ ਸ਼ੁਰੂ ਹੀ ਕੀਤਾ ਸਫ਼ਰ, ਤੋਂ ਅੱਗੇ ਅੱਗੇ ਦਾ ਸਫ਼ਰ ਤੁਹਾਨੂੰ ਦਿਖਾਉਂਦੇ ਆ, ਵੀਡੀਓ 'ਚ ਬਣੇ ਰਹੋ।
ਬੈਠਣਾ ਬਾਅਦ ਬੈਠੋ।
So thank you.
ਮੈਂ ਸੁਖ ਘਨੇਰੇ, ਤੁਮ ਮਾਤ ਪਿਤਾ, ਹਮ ਬਾਰਿਕ ਤੇਰੇ। ਤੁਮ ਮਾਤ ਪਿਤਾ, ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ।
ਭੇ ਸੱਚ ਅਸ਼ਟਪਦੀ। ਚਰਨ ਸਤ ਸਤ ਪਰਸਨਹਾਰੇ ਪੂਜਾ ਸਤ ਸਤ ਸੇਵ।